ਅੱਜ ਸਾਡੇ ਵੀਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜੁਝਾਰੂ ਯੋਧੇ ਸਰਦਾਰ ਬਲਵੀਰ ਸਿੰਘ ਜੀ ਕਨੇਡਾ ਵਾਲੇ, ਜਿਨ੍ਹਾਂ ਨੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਦੀ ਇਲੈਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਦਿਨ ਰਾਤ ਇੱਕ ਕੀਤੀ ਹੈ, ਜਦ ਕਿ ਇਹਨਾਂ ਨੇ ਅੱਜ ਦੋ ਜੂਨ ਨੂੰ ਕਨੇਡਾ ਵੀ ਜਾਣਾ ਸੀ। ਪਹਿਲਾਂ ਵੀ ਜਾਣਾ ਸੀ, ਪਰ ਇਲੈਕਸ਼ਨ ਦੇ ਕਰਕੇ ਇਹਨਾਂ ਨੇ ਆਪਣੀ ਟਿਕਟ ਹੈ ਜਿਹੜੀ ਉਹ ਕੈ ਲੇਟ ਕਰਵਾਈ ਹੈ। ਅੱਜ ਦੋ ਜੂਨ ਨੂੰ ਇਹ ਕਨੇਡਾ ਚੱਲੇ ਨੇ। ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਅਤੇ ਗੱਲ ਕਰਾਂਗੇ ਜੀ ਸਾਡੇ ਜ਼ਿਲ੍ਹਾ ਜਰ ਜ਼ਿਲ੍ਹਾ ਸਕੱਤਰ ਨੇ ਜੋ ਦਫ਼ਤਰ ਦੇ ਪਟਿਆਲੇ ਦੇ, ਸਰਦਾਰ ਗੁਰਚਰਨ ਸਿੰਘ ਜੀ ਗੁਰਾਇਆ, ਇਹਨਾਂ ਤੋਂ ਇਹ ਦੱਸਣਗੇ ਸਾਨੂੰ ਜੀ ਵੀਰ ਜੀ ਬਾਰੇ। ਹਾਂਜੀ ਸਕੱਤਰ ਸਾਹਿਬ। ਤੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਮਾਨ ਪਾਰਟੀ ਵੱਲੋਂ ਅੱਜ ਸਾਡੇ ਭਾਈ ਸਾਹਿਬ ਜੀ ਬਲਬੀਰ ਸਿੰਘ ਜੀ, ਜੋ ਕਿ ਆਪਣੇ ਇੱਥੇ ਆਏ ਹੋਏ ਹਨ ਕੁਝ ਦਿਨਾਂ ਤੋਂ, ਇਹਨਾਂ ਸਾਡੇ ਨਾਲ ਰਲ ਕੇ ਆਪਣੀ ਪਾਰਟੀ ਦਾ ਸਾਡੇ ਨਾਲ ਪੂਰਾ ਇਹਨਾਂ ਤਨ ਮਨ ਨਾਲ ਸਹਿਯੋਗ ਦਿੱਤਾ। ਇਹਨਾਂ ਨੇ ਸਾਡੇ ਨਾਲ ਦਿਨ ਰਾਤ ਇਹਨਾਂ ਬਰਾਬਰ ਕੀਤਾ, ਸਾਡੇ ਨਾਲ ਕੰਮ ਵਾਸਤੇ ਲੱਗੇ ਰਹੇ ਨੇ ਅਤੇ ਅੱਜ ਇਹਨਾਂ ਦੀ ਕਨੇਡਾ ਵਾਸਤੇ ਜਾਣ ਵਾਸਤੇ ਇਹਨਾਂ ਦੀ ਤਿਆਰੀ ਹੈ ਅਤੇ ਅਸੀਂ ਇਹਨਾਂ ਦਾ ਸਵਾਗਤ ਕਰਨ ਵਾਸਤੇ ਇੱਥੇ ਆਏ ਹਾਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੀ ਪਾਰਟੀ ਦਾ ਸਹਿਯੋਗ ਦਿੱਤਾ ਹੈ ਅਤੇ ਇਹਨਾਂ ਨੇ ਰਾਤ ਤੱਕ ਫਿਰ ਬੂਥ 'ਤੇ ਵੀ ਸਾਰਾ ਦਿਨ ਡਿਊਟੀ ਦਿੱਤੀ ਇਹਨਾਂ ਨੇ। ਅੱਜ ਜਾਣਾ ਸੀ, ਇਹਨਾਂ ਤਿਆਰੀ ਰਾਤ ਨੂੰ ਆ ਕੇ ਕੀਤੀ ਹੈ। ਪਾਰਟੀ ਦਾ ਇਹਨਾਂ ਇਹਨਾਂ ਆਪਣਾ ਦਿਲ ਤੋਂ ਸੇਵਾ ਕੀਤੀ, ਅਸੀਂ ਇਹਨਾਂ ਦਾ ਅਹਿਸਾਨ ਨਹੀਂ ਭੁਲਾ ਸਕਦੇ। ਅਸੀਂ ਕਨੇਡਾ ਗਿਆ ਤਾਂ ਵੀ ਇਹਨਾਂ ਨੂੰ ਯਾਦ ਕਰਦੇ ਰਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਆ ਜੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਸਾਡੇ ਹਲਕੇ ਸ਼ੁਤਰਾਣੇ ਦੀ ਪੂਰੀ ਟੀਮ ਹੈ, ਦਲੇਰ ਸਿੰਘ ਜੀ ਨੇ ਅਤੇ ਬਲਾਕ ਪਾਤੜਾਂ ਦੇ ਪ੍ਰਧਾਨ ਆਪਣੇ ਅੰਮ੍ਰਿਤਪਾਲ ਸਿੰਘ ਜੀ ਨੇ ਅਤੇ ਸਰਦਾਰ ਸਾਹਿਬ ਸਿੰਘ ਜੀ ਨੇ ਅਤੇ ਸਰਦਾਰ ਨਿਰਮਲ ਸਿੰਘ ਜੀ ਨੇ, ਅਤੇ ਇਹਨਾਂ ਦੀ ਰਵਾਨਗੀ 'ਤੇ ਅੱਜ ਪੂਰੀ ਟੀਮ ਹੈ ਜਿਹੜੀ ਪਹੁੰਚੀ ਹੈ ਇਹਨਾਂ ਨੂੰ ਰਵਾਨਗੀ ਦੇਣ ਲਈ ਅਤੇ ਕਨੇਡਾ ਲਈ ਵਧੀਆ ਉੱਥੇ ਖੁਸ਼ ਰਹਿਣ। ਅਤੇ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਲਵੀਰ ਸਿੰਘ ਜੀ, ਤੁਹਾਨੂੰ ਕਿਹੋ ਜਿਹਾ ਲੱਗਿਆ ਤੁਸੀਂ ਸੇਵਾ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ?
ਬਹੁਤ ਵਧੀਆ ਲੱਗਾ ਸਾਨੂੰ ਜੀ। ਆਪਣੀ ਆਪਣੀ ਪਾਰਟੀ ਦੀ ਸੇਵਾ ਕੀਤੀ ਹੈ ਅਸੀਂ, ਕਿਸੇ ਦੀ ਨਹੀਂ ਕੀਤੀ, ਅਸੀਂ ਆਪਣੀ ਪਾਰਟੀ ਦੀ ਸੇਵਾ ਕੀਤੀ ਹੈ। ਮੈਨੂੰ ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਮੈਨੂੰ ਵਿਦਾ ਕਰਨ ਵਾਸਤੇ ਆਏ ਨੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ,
ਅਤੇ ਆਸ ਕਰਾਂਗੇ ਕਿ ਤੁਸੀਂ ਜਦੋਂ ਵੀ ਆਵੋ ਤਾਂ ਉਦੋਂ ਸਾਡੇ ਸਾਨੂੰ ਜ਼ਰੂਰ ਮਿਲੋ ਆ ਕੇ, ਸਾਰੇ ਟੀਮ ਨੂੰ ਮਿਲੋ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।